Shambhu border ਦੇ ਉੱਪਰ ਮੌਜੂਦ ਆ। ਅੱਜ ਕਿਸਾਨਾਂ ਦੇ ਪ੍ਰਦਰਸ਼ਨ ਦਾ ਸੋਲ੍ਹਵਾਂ ਦਿਨ ਆ, ਲਗਾਤਾਰ ਕਿਸਾਨ ਇੱਥੇ ਡਟੇ ਹੋਏ ਨੇ। ਤਾਂ ਤਸਵੀਰਾਂ ਦਿਖਾਉਂਦੇ ਆ, ਸਵੇਰ ਦਾ ਵੇਲਾ, ਇੱਕ ਪਾਸੇ ਪ੍ਰਸ਼ਾਦਾ ਛਕਾਇਆ ਜਾ ਰਿਹਾ, ਚਾਹ ਚੱਲ ਰਹੀ ਹੈ, ਉੱਥੇ ਹੀ ਬਾਈ ਜੀ ਹੁਣੀ ਇੱਥੇ ਕਿੰਨੂ ਲੈ ਕੇ ਪਹੁੰਚਿਆ। ਤਾਂ ਪਹਿਲੇ ਦਿਨ ਤੋਂ ਤਸਵੀਰਾਂ ਦਿਖਾ ਰਹੇ ਹਾਂ, ਵੱਖਰੀਆਂ ਵੱਖਰੀਆਂ ਤਸਵੀਰਾਂ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ। ਲੰਗਰ ਦੀ ਜੇਕਰ ਗੱਲ ਕਰੀਏ ਤਾਂ ਲੰਗਰ ਨੇ ਜਿਹੜੇ ਹਰ ਪ੍ਰਕਾਰ ਦੇ ਇੱਥੇ ਚੱਲ ਰਹੇ ਆ, ਭਾਵੇਂ ਦਵਾਈਆਂ ਦਾ ਲੰਗਰ ਹੋਵੇ, ਪ੍ਰਸ਼ਾਦਿਆਂ ਦਾ ਲੰਗਰ ਹੋਵੇ, ਜੂਸ ਦਾ ਲੰਗਰ ਹੋਵੇ ਜਾਂ ਰਸ ਦਾ ਲੰਗਰ ਹੋਵੇ, ਕਿੰਨੂਆਂ ਦਾ ਲੰਗਰ ਹੋਵੇ, ਤਾਂ ਹਰ ਇੱਕ ਤਸਵੀਰ ਤੁਹਾਡੇ ਨਾਲ ਪਹੁੰਚਾ ਰਹੇ ਹਾਂ। ਹੁਣ ਗੱਲਬਾਤ ਕਰ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਮੈਂ ਗੁਰਦਾਸਪੁਰ ਤੋਂ ਅੱਗੇ ਦੀਨਾਨਗਰ ਸਾਡਾ ਏਰੀਆ ਪੈਂਦਾ, ਉੱਥੋਂ ਲਾਸਟ ਸਾਡਾ ਅੱਗੇ ਗਾਂਹ ਪਾਕਿਸਤਾਨ ਦੇ ਨਾਲ ਹੀ ਚਾਰ ਕਿਲੋਮੀਟਰ ਤੋਂ ਪਹਿਲਾਂ ਪਿੰਡ ਆ ਸਾਡਾ।
ਜੀ। ਅੱਛਾ, ਤੁਸੀਂ ਇਹ ਜਿਹੜੇ ਕਿੰਨੂ ਅੱਜ ਵੰਡ ਰਹੇ ਸੀਗੇ, ਜਿਵੇਂ ਪਿੱਛੋਂ ਤੁਸੀਂ ਲੈ ਕੇ ਆਏ ਹੋ ਇਸ ਟਰੇ ਨੂੰ, ਤਾਂ ਇਹ ਕੀ ਤੁਸੀਂ ਟਰਾਲੀਆਂ ਦੇ ਵਿੱਚ ਵੰਡਦੇ ਆ ਰਹੇ ਹੋ ਜੀ?
ਅਸੀਂ ਜੀ ਉੱਥੋਂ ਸ਼ੁਰੂ ਕੀਤਾ ਜੀ ਪਿੱਛੋਂ ਤੋਂ ਹੀ।
ਜੀ।
ਸਾਡੇ ਕੋਲ ਕਰੇਟ ਵਿੱਚ ਹੈਗੇ ਸੀ ਤੇ ਪਿੱਛੇ ਕੁਝ ਕਰੇਟ ਦੇ ਦਿੱਤੇ, ਤੁਸੀਂ ਆਹ ਕਰੇਟ ਲੈ ਲਓ, ਵੰਡਦੇ ਜਾਓ।
ਜੀ। ਅੱਛਾ
ਅਸੀਂ ਅਗਲੇ ਪਾਸੇ ਮੂਹਰੇ ਆ ਗਏ ਦੋ ਕਰੇਟ ਲੈ ਕੇ, ਅਸੀਂ ਕਿਹਾ ਵੀ ਇੱਥੇ ਆਪ ਸਾਰੇ ਸੰਗਤ ਨੂੰ ਸੇਵਾ ਕਰਕੇ ਜਾਵਾਂਗੇ।
ਜੀ। ਇਹ ਤੁਸੀਂ ਸਪੈਸ਼ਲ ਆਪਣੇ ਪਿੰਡੋਂ ਲੈ ਕੇ ਆਏ ਹੋ ਜਾਂ ਰਸਤੇ 'ਚ ਖਰੀਦਿਆ ਜੀ?
ਨੇ ਜੀ ਨੇ ਆਪਣੇ ਪਿੰਡ ਤੋਂ ਕੱਲ ਸ਼ਾਮੀ ਲੈ ਕੇ ਗੱਡੀ 'ਚ ਰੱਖ ਕੇ ਤਿਆਰੀ ਕਰਕੇ ਸਵੇਰੇ ਚਾਰ ਵਜੇ ਆਪਣੇ ਘਰ ਤੋਂ ਅਸੀਂ ਚੱਲੇ ਆ।
ਅੱਛਾ ਜੀ, ਅੱਛਾ ਜੀ, ਹੂੰ ਜੀ
ਅਸੀਂ ਸਰੋਪੇ ਵੀ ਲੈ ਕੇ ਕੁਛ ਕਿਸਾਨ ਵੀਰਾਂ ਨੂੰ ਸਰੋਪੇ ਵੀ ਪਾਏ ਨੇ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਕੋਟ ਨੂੰ ਕੋਟ ਸੱਚੇ ਪਾਤਸ਼ਾਹ ਤੁਹਾਨੂੰ ਬਲ ਤੇ ਬੁੱਧ ਬਖਸ਼ੇ ਔਰ ਸ਼ਕਤੀ ਬਖਸ਼ੇ ਤੁਹਾਨੂੰ ਜੋ ਤੁਸੀਂ ਕਰ ਰਹੇ ਹੋ।
ਜੀ
ਅਸੀਂ ਤਾਂ ਘਰਾਂ ਵਿੱਚ ਬੈਠ ਕੇ ਟੀਵੀ ਦੇਖ ਲੈਣਾ ਜੀ ਉੱਥੇ ਕੀ ਹੋ ਰਿਹਾ, ਪਰ ਜੋ ਮੇਰੇ ਵੀਰ ਇੱਥੇ ਕਰ ਰਹੇ ਨੇ, ਸੰਘਰਸ਼ ਕਰ ਰਹੇ ਨੇ, ਉਹਨਾਂ ਤੇ ਸਾਨੂੰ ਬਹੁਤ ਜ਼ਿਆਦਾ ਮਾਣ ਆ।
ਜੀ। ਕਿੰਨੀ ਕੁ ਦੂਰ ਇੱਥੋਂ, ਜੇ ਮੈਂ ਕਿਲੋਮੀਟਰ ਦੇ ਵਿੱਚ ਗੱਲ ਕਰਾਂ, ਕਿੰਨੀ ਕੁ ਦੂਰੋਂ ਤੁਸੀਂ ਆਏ ਹੋ?
ਇੱਥੋਂ ਜੇ ਮੰਨਿਆ ਜਾਵੇ ਜੀ ਸਾਡਾ ਚਾਰ ਸੌ ਕਿਲੋਮੀਟਰ ਬਣ ਜਾਂਦਾ, ਸਾਢੇ ਤਿੰਨ ਸੌ ਕਿਲੋਮੀਟਰ ਇੱਕ ਪਾਸੇ ਦਾ ਬਣਦਾ, ਸੱਤ ਸੌ ਕਿਲੋਮੀਟਰ ਬਣ ਜਾਂਦਾ।
ਅੱਛਾ ਜੀ, ਅੱਛਾ, ਠੀਕ ਹੈ ਜੀ।
ਤੇ ਅਸੀਂ ਚਾਰ ਵਜੇ ਘਰੋਂ ਚਲੇ ਸੀ ਅਰਦਾਸ ਕਰਕੇ ਸੱਚੇ ਪਾਤਸ਼ਾਹ ਅਸੀਂ ਆਪਣੀਆਂ ਸੰਗਤਾਂ ਨੂੰ, ਆਪਣੇ ਵੀਰਾਂ ਨੂੰ, ਆਪਣੇ ਬਜ਼ੁਰਗਾਂ ਨੂੰ ਮਿਲ ਕੇ ਆਉਣਾ, ਉਹਨਾਂ ਨੂੰ ਜੱਫੀ ਪਾ ਕੇ ਆਉਣੀ ਆ ਵੀ ਤੁਹਾਡੇ ਅਸ਼ੀਰਵਾਦ ਅਸੀਂ ਜੀ ਰਹੇ ਹਾਂ। ਜੇ ਸਾਡੇ ਬਜ਼ੁਰਗ ਖੜੇ ਨੇ ਤੇ ਸਾਡੀ ਵੀ ਹਿੰਮਤ ਆ।
ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਸਵੇਰ ਦਾ ਵੇਲਾ, ਅੱਜ ਸੋਲ੍ਹਵਾਂ ਦਿਨ ਹੈ ਜੀ, ਲਗਾਤਾਰ ਕਿਸਾਨ ਸ਼ੰਭੂ border ਦੇ ਉੱਪਰ, ਖਨੌਰੀ border ਦੇ ਉੱਪਰ ਡਟੇ ਹੋਏ ਨੇ। ਤਾਂ ਜੀ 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 ਜੀ
ਮੈਂ ਜੀ ਆਪਣੇ ਕੱਲ ਘਰ ਪਰਸੋਂ ਘਰ ਸੀ, ਮੇਰਾ ਬੇਟਾ ਫਤਿਹਗੜ੍ਹ ਸਾਹਿਬ ਮਨਜਿੰਦਰ ਸਿੰਘ ਜੀ ਹਜ਼ੂਰੀ ਰਾਗੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਦੇ, ਔਰ ਭਾਈ ਹਰਪਾਲ ਸਿੰਘ ਹਟਗਰ ਸੀ, ਉਹ ਜਿਹੜੇ ਮੇਰੇ ਉਹ ਬਦਰ ਨੇ, ਉਹ ਮੇਰੇ ਬੇਟੇ ਨੇ।
ਜੀ ਜੀ।
ਉਹ ਦੋ ਦਿਨ ਲੰਗਰ ਲਾ ਕੇ ਸੋਚਦੇ, ਡੈਡੀ ਜੀ ਤੁਸੀਂ ਆਪਣੇ ਘਰ ਬੈਠੇ ਰਮਾਨਾ, ਸਾਡੀਆਂ ਉਧਰ ਜਾਨਾਂ ਜਾ ਰਹੀਆਂ, ਤੁਸੀਂ ਕਿਉਂ ਨਹੀਂ ਧਰਨੇ ਵਿੱਚ ਜਾ ਕੇ ਉਹਨਾਂ ਦੇ ਨਾਲ ਹੱਥ ਕਰਦੇ? ਔਰ ਮੇਰੀ ਮਿਸਿਜ਼ ਨੇ ਇੱਕ ਪ੍ਰਣ ਕੀਤਾ ਸੀ ਵੀ ਆਪਾਂ ਧਰਨੇ ਵਿੱਚ ਜਾਵਾਂਗੇ ਔਰ ਜਾ ਕੇ ਜੇ ਸਾਨੂੰ ਕੁਰਬਾਨੀ ਵੀ ਦੇਣੀ ਪਈ ਆਪਾਂ ਦੇਵਾਂਗੇ, ਸਾਨੂੰ ਮੌਤ ਦਾ ਡਰ ਨਹੀਂ, ਅਸੀਂ ਆਪਣੇ ਹੱਕ ਲੈਣੇ ਜਾਣਦੇ ਹਾਂ, ਅਸੀਂ ਲੈ ਕੇ ਰਵਾਂਗੇ।
ਅੱਛਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਤਾਂ ਸ਼ੰਭੂ border ਦੀਆਂ ਤਸਵੀਰਾਂ ਦਿਖਾ ਰਹੇ ਆ, ਇੱਥੇ ਕਿੰਨੂ ਆ ਜਿਹੜੇ ਉਹ ਵਰਤਾਏ ਜਾ ਰਹੇ ਆ। ਤਾਂ ਇਹ ਤਸਵੀਰਾਂ ਨੇ ਵੱਖੋ ਵੱਖਰੇ ਰੰਗ ਆ ਜਿਹੜੇ ਇਸ ਪ੍ਰਦਰਸ਼ਨ ਦੇ ਕਹਿ ਲਈਏ, ਧਰਨੇ ਦੇ ਕਹਿ ਲਈਏ, ਉਹ ਦੇਖਣ ਨੂੰ ਮਿਲ ਰਹੇ ਆ। ਤਾਂ ਲਗਾਤਾਰ ਕਿਸਾਨ ਇੱਥੇ ਡਟੇ ਹੋਏ ਨੇ, ਉੱਥੇ ਹੀ ਬਹੁਤ ਸਾਰੇ ਜਿਹੜੇ ਕਿਸਾਨ ਭਰਾ ਨੇ ਉਹ ਇੱਥੇ ਲੰਗਰ ਲੈ ਕੇ ਪਹੁੰਚ ਰਹੇ ਆ, ਸੇਵਾ ਕਰ ਰਿਹਾ। ਤਾਂ ਅੱਜ ਸਵੇਰ ਦਾ ਵੇਲਾ ਵਾ, ਕੁਝ ਸਮੇਂ ਤੱਕ ਹੁਣ ਸਟੇਜ ਦੀ ਕਾਰਵਾਈ ਹੈ ਜਿਹੜੀ ਸ਼ੁਰੂ ਹੋਵੇਗੀ ਤੇ ਫਿਰ ਉਸ ਤੋਂ ਬਾਅਦ ਆਗੂ ਨੇ ਜਿਹੜੇ ਉਹ ਸਟੇਜ ਦੇ ਉੱਪਰ ਪਹੁੰਚਦੇ ਆ, ਫਿਰ ਵਿਚਾਰ ਆ ਜਿਹੜੇ ਉਹ ਕਿਸਾਨਾਂ ਦੇ ਨਾਲ ਸਾਂਝੇ ਕੀਤੇ ਜਾਂਦੇ ਆ। ਤਾਂ ਸ਼ੰਭੂ border ਦੀਆਂ ਤਸਵੀਰਾਂ ਦਿਖਾ ਰਹੇ ਆ, ਪਿੱਛੇ ਤੱਕ ਟਰਾਲੀਆਂ ਜਿਹੜੀਆਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ, ਕਿਸਾਨੀ ਝੰਡੇ ਆ ਜਿਹੜੇ ਉਹ ਨਜ਼ਰ ਆ ਰਹੇ ਹੋਣਗੇ, ਕੇਸਰੀ ਨਿਸ਼ਾਨ ਸਾਹਿਬ ਲੱਗੇ ਹੋਏ ਨੇ ਉਹ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤਾਂ ਇੱਕ ਵੱਡਾ ਇਕੱਠ ਆ ਕਿਸਾਨਾਂ ਦਾ ਜਿਹੜਾ ਲਗਾਤਾਰ ਸ਼ੰਭੂ border ਦੇ ਉੱਪਰ, ਖਨੌਰੀ border ਦੇ ਉੱਪਰ ਹੈ। ਉੱਥੇ ਹੀ ਦੱਸ ਦਈਏ ਕਿ ਅੱਜ ਸੋਲ੍ਹਵਾਂ ਦਿਨ ਹੈ, ਕਿਸਾਨ ਲਗਾਤਾਰ ਇਸ border ਦੇ ਉੱਪਰ ਡਟੇ ਹੋਏ ਨੇ। ਤਾਂ ਦੇਖਣਾ ਹੋਏਗਾ ਕਿ ਕਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਂਦੀਆਂ, ਕਦੋਂ ਤੱਕ ਹੱਲ ਨਿਕਲਦਾ, ਤਾਂ ਕਿ ਕਿਸਾਨ ਫਿਰ ਤੋਂ ਵਾਪਸ ਆਪਣੇ ਖੇਤਾਂ 'ਚ ਜਾ ਸਕਣ, ਵਾਪਸ ਆਪਣੇ ਘਰਾਂ ਦੇ ਵਿੱਚ ਜਾ ਸਕਣ।